ਜੀ ਆਪਾਂ ਕਰ ਲਈਏ ਅੱਜ ਸਸਤੇ ਤੋਂ ਕੰਮ। ਕੀ ਰੇਟ ਲਾਦਾ ਇਹਦਾ? ਆ ਜਾ ਬਾਈ, ਕਿਹੜਾ ਦਿਖਾ ਦੇ ਮਾੜਾ ਜਿਹਾ। ਤੇ ਕੀ ਰੇਟ ਕਰਤੀ ਬਾਈ ਜੀ?
ਇਹ ਡੀਜ਼ਲ ਜਿੰਨਾ ਜੀ, 2004 ਮਾਡਲ ਹੈ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਚੰਡੀਗੜ੍ਹ ਦਾ ਨੰਬਰ ਹੈ, ਇੰਜਨ ਗੇਅਰ ਦੀ ਓਕੇ ਹੈ।
ਠੀਕ ਹੈ ਜੀ।
ਠੀਕ ਹੈ, ਬਾਡੀ ਲਾਈਨ ਦੀ ਅੰਦਰੋਂ ਵੀ ਬਹੁਤ ਵਧੀਆ ਕਾਰ ਪਈ ਆ।
ਚੰਡੀਗੜ੍ਹ ਨੰਬਰ।
ਹਾਂਜੀ।
ਤੇ ਕੀ ਰੇਟ ਕੀ ਲਾ ਦਾਂਗੇ ਆਪਾਂ ਇਹਦਾ ਹੁਣ?
ਇਹ ਦੇ ਦਾਂਗੇ 50,000 ਰੁਪਏ।
50,000 ਰੁਪਏ 'ਚ ਛੱਡ ਦਾਂਗੇ ਬਾਈ। ਜਿੰਨ ਗੱਡੀ ਹੈਗੀ, ਬਹੁਤ ਹੀ ਵਧੀਆ ਗੱਡੀ ਹੈ ਹਨਾ।
ਹਾਂ, ਟਾਇਰ ਟੂਰ ਪੂਰੇ ਵਧੀਆ ਪਏ ਆ।
ਸਾਫ ਹੀ ਆ, ਚੰਗੇ ਟਾਇਰ ਨੇਗੇ।
ਹਾਂਜੀ।
ਤੇ ਉਸ ਤੋਂ ਬਾਅਦ ਹੈਗੀ ਆਪਣੇ ਕੋਲੇ HR ਰਿਟਜ ਆ ਗਈ ਹੈ ਨਾ ਜੀ?
ਰੇਟਜ ਹੈ ਜੀ।
Petrol diesel?
Diesel ਜੀ, 2012/13 ਮਾਡਲ ਹੈ, NOC ਮਿਲ ਜੂ ਜਿੱਥੋਂ ਦੀ ਚਾਹੀਦੀ ਹੈ।
ਡੀਜ਼ਲ ਦੀ। ਠੀਕ ਹੈ ਜੀ।
ਹਾਂ, ਇਹ ਦੇ ਦਾਂਗੇ ਆਪਾਂ 1,35,000 ਰੁਪਏ ਦੀ ਕਾਰ।
1,35,000 ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, ਆਹ ਆ ਗਈ ਵੈਗਨਰ ਹਨਾ।
ਇਹ ਵੈਗਨਰ
ਬਿਜ਼ਨਸਮੈਨ ਬੰਦੇ ਜਿਹੜੇ ਹੁੰਦੇ ਨੇ ਵੀ ਕੰਮ ਦੁਕਾਨ ਦਕੂਨ ਤੇ।
ਮੰਦੇ ਰੇਟ ਦੀਆਂ ਗੱਡੀਆਂ ਜੀ।
ਠੀਕ ਹੈ।
ਇਹ ਬਠਿੰਡਾ ਨੰਬਰ ਆ ਬਾਈ ਜੀ, 2004 ਮਾਡਲ ਆ।
ਹਾਂਜੀ।
CNG petrol ਆ।
CNG petrol.
ਹਾਂਜੀ।
ਲਓ ਜੀ।
ਇੰਜਨ ਗੇਅਰ ਵੀ ਓਕੇ ਆ, ਇਹ ਦੇ ਦਾਂਗੇ 45,000 ਰੁਪਏ ਦੀ।
45,000 ਚ ਛੱਡ ਦੇਂਗੇ ਜੀ।
ਫੁੱਲ 45,000।
ਲਓ ਜੀ, ਫੇਰ ਆ ਗਈ ਰੇਟ ਜੀ।
ਇਹ ਰੇਟ ਚ 2013 ਮਾਡਲ ਆ ਬਾਈ।
2013 ਮਾਡਲ।
ਹਾਂਜੀ, 2013 ਮਾਡਲ ਹੈ, NOC ਕਢਾ ਕੇ ਦੇ ਦਾਂਗੇ ਇਹਦੀ ਜਿੱਥੋਂ ਦੀ ਚਾਹੀਦੀ ਆ।
ਹਾਂਜੀ। ਠੀਕ ਹੈ ਜੀ।
ਇਹ 1.5 ਲੱਖ ਰੁਪਏ ਦੀ ਡਿਮਾਂਡ ਆ ਜੀ।
1.5 ਲੱਖ ਦੀ ਡਿਮਾਂਡ ਆ ਤੇ ਮੌਕੇ ਤੇ ਆਪਾਂ ਮਾਨਤਾਨ ਕਰਾਂਗੇ ਜਦੋਂ ਆ ਗਿਆ ਹਨਾ।
ਹਾਂਜੀ ਜ਼ਰੂਰ ਜੀ, ਜਿਹੜਾ ਲਾਈਕ ਸ਼ੇਅਰ ਕਰਕੇ ਆਊਗਾ ਉਹਦਾ ਮਾਨਤਾਨ ਕਰਾ
ਠੀਕ ਹੈ ਜੀ। ਲਓ ਜੀ, ਆਪਾਂ ਅੱਗੇ ਚੱਲਦੇ ਹਾਂ, ਗੱਡੀਆਂ ਹੋਰ ਵੀ ਅੱਗੇ ਖੜੀਆਂ ਹਨਾ, ਆਜੋ ਚੱਲੀਏ ਜੀ।
ਇਹ
ਲਓ ਜੀ, ਆ ਗਈ ਹੋਂਡਾ ਸਿਟੀ ਹਨਾ।
ਹੋਂਡਾ 7 ਮਾਡਲ ਆ ਬਾਈ,
7 ਮਾਡਲ।
ਪੈਟਰੋਲ ਵਾਲੇ ਨਾਲ ਚੱਲੀ ਆ।
ਠੀਕ ਹੈ ਜੀ, ਬਗੈਰ ਕਲੱਚ ਵਾਲੀ ਹੈ?
ਨਹੀਂ ਨਹੀਂ ਜੀ, ਮੈਨੂਅਲ ਗੱਡੀ ਆ।
ਕਲੱਚ ਵਾਲੀ ਹੈ, ਠੀਕ ਹੈ ਜੀ। ਠੀਕ ਹੈ ਜੀ।
ਇਹ ਦੇ ਦਾਂਗੇ 50,000 ਰੁਪਏ ਜੀ।
50,000 ਚ ਛੱਡ ਦਿਆਂਗੇ।
ਹਾਂਜੀ, ਮਾਡਲ 2007,
ਮਾਡਲ ਕਿਹੜਾ ਬਾਈ ਜੀ? 2007 ਮਾਡਲ, 50,000 ਦੀ ਛੱਡ ਦਿਆਂਗੇ ਮੌਕੇ ਤੇ।
ਇੰਜਣ ਗੇਅਰ ਫੁੱਲ ਵਧੀਆ ਗੱਡੀ ਆ, ਏਸੀ ਵਰਕਿੰਗ ਆ, ਸਾਰਾ ਕੁਝ ਓਕੇ ਆ, ਓਰੀਜਨਲ ਪੈਟਰੋਲ ਤੇ ਚੱਲੀ।
ਠੀਕ ਹੈ ਜੀ। ਓਰੀਜਨਲ ਪੈਟਰੋਲ ਤੇ ਚੱਲੀਏ, ਮੌਕੇ ਤੇ ਮਾਨਤਾਨ ਹੋਰ ਕਰ ਦਿਆਂਗੇ ਹਨਾ ਆਪਾਂ।
ਹਾਂਜੀ।
ਲਓ ਜੀ, ਉਸ ਤੋਂ ਬਾਅਦ ਫੇਰ ਇੱਕ ਗੱਡੀ ਇੱਧਰ ਖੜੀ ਹੈ ਬਾਈਆਂ ਕੋਲੇ।
ਇਹ ਹੋਂਡਾ ਸਿਟੀ ਆਈਵੀਟੈਕ ਖੜੀ ਆ ਜੀ, CNG Petrol.
ਠੀਕ ਹੈ ਜੀ। CNG petrol.
ਹਾਂਜੀ, ਇਹ 2011 ਮਾਡਲ ਆ।
ਹਾਂਜੀ।
ਇਹ ਦੇ ਦਾਂਗੇ ਜੀ ਆਪਾਂ 1,35,000 ਰੁਪਏ ਦੀ।
1,35,000 ਛੱਡ ਦੇਣੀ ਹੈ ਜੀ।
ਹਾਂਜੀ
ਲਓ ਜੀ, ਨੰਬਰ ਬਾਈਆਂ ਦੇ ਚੱਲੀ ਜਾਂਦੇ ਨੇ ਹਨਾ।
ਹਾਂਜੀ
ਤੇ ਬਾਕੀ ਆਪਾਂ ਨਜ਼ਰ ਮਰਵਾ ਦਈਏ, ਤਲਵੰਡੀ ਸਾਬੋ, ਦਮਦਮਾ ਸਾਹਿਬ, ਪੰਜਾਬ ਕਾਰ ਬਾਜ਼ਾਰ ਹਨਾ।
ਹਾਂਜੀ
ਤੇ ਆਹ ਬਾਈਆਂ ਦੇ ਨੰਬਰ ਚੱਲਦੇ ਆ, ਤੇ ਬਾਈਆਂ ਨਾਲ ਕਰੋ ਗੱਲ ਤੇ ਗੱਡੀ ਆ ਕੇ ਲੈ ਜਾਓ ਬਾਈ। ਗੱਡੀਆਂ ਬਹੁਤ ਮੰਦੇ ਰੇਟ ਦੀਆਂ ਹਨਾ ਬਾਈਆਂ ਕੋਲੇ।
ਹਾਂਜੀ, ਗੱਡੀਆਂ ਹੋਰ ਖੜੀਆਂ ਬਾਈ ਮੀਂਹ ਦੇ ਮੌਸਮ।
ਤੇ ਪਹੁੰਚਣਾ ਕਿੱਥੇ ਆ ਬਾਈ ਜੀ?
ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ।
ਠੀਕ ਹੈ ਜੀ, ਫੋਨ ਤੇ ਇੱਕ ਵਾਰੀ ਗੱਲ ਕਰਕੇ ਆ ਜਾਣਾ ਹਨਾ।
ਹਾਂਜੀ ਹਾਂਜੀ ਜੀ।
ਠੀਕ ਹੈ ਬਾਈ, ਧੰਨਵਾਦ ਜੀ।
ਬਾਕੀ ਬਾਈ ਮੀਂਹ ਦਾ ਮੌਸਮ ਆ, ਗੱਡੀਆਂ ਲਾਈਆਂ ਹੀ ਹੋਈਆਂ ਬਾਹਰ ਸਾਰੀਆਂ।
ਠੀਕ ਹੈ ਜੀ, ਠੀਕ ਹੈ ਜੀ। ਬਰਸਾਤ ਹੋਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਹਨਾ।
ਹਾਂਜੀ।
ਤੇ ਚਲੋ ਠੀਕ ਹੈ ਬਾਈ ਜੀ, ਧੰਨਵਾਦ ਜੀ।